ਤੋ ਆਡੋ ਹਾਂ ਬੀਬੀ ਮੈਂ ਕਹਾਂ ਜੀ ਇਹ ਜਿਹੜਾ ਹੱਥ ਦੁਬਾਰਾ ਇਹਨਾਂ ਲੋਕਾਂ ਨੂੰ ਫਿਰ ਦਿਖਾਣ ਦੇਖਣਾ ਪੈ ਰਿਹਾ ਵਾ ਇਹ ਕੱਲ ਦੇ ਮਤਲਬ ਇਹਨਾਂ ਨੇ ਕੋਈ ਕਿਸੇ ਮਹਿਕ ਨੂੰ ਛੱਡਾਂ ਜਿਹਨੂੰ ਨਾਮ ਫੋਨ ਕੀਤਾ ਹੋਵੇ ਜਿਵੇਂ ਪੁਲਿਸ ਪ੍ਰਸ਼ਾਸਨ ਨੂੰ ਵੀ ਉਹਨਾਂ ਸਿਵਲ ਨੂੰ ਵੀ ਸਭ ਨੂੰ ਤੇ ਤੁਹਾਡਾ ਇਸ ਵਕਤ ਤੁਸੀਂ ਅੱਜ ਆਏ ਆ ਜਦੋਂ ਬਹੁਤ ਵਧੀਆ ਲੋਕਾਂ ਦੇ ਦੁੱਖ ਵਿੱਚ ਆ ਕੇ ਸ਼ਰੀਖ ਹੋਏ ਆ ਤੁਹਾਡਾ ਕੀ ਕਹਿਣਾ ਜੀ ਪ੍ਰਸ਼ਾਸਨ ਪ੍ਰਤੀ ਕੀ ਕਹਿਣਾ ਵਾ ਜੀ ਕੱਲ ਮੈਂ ਥੋੜੇ ਜਿ ਆਪਣੇ ਮੀਟਿੰਗ ਕਰਕੇ ਚੰਡੀਗੜ੍ਹ ਤੇ ਵਾਜੇ ਮੈਂ ਚਿੱਤੀ ਰਹੀ ਹਾਂ ਜੀ ਤੇ ਮੈਨੂੰ ਸਵੇਰੇ ਫੋਨ ਆਇਆ ਮੇਰੀ ਭੈਣ ਦਾ ਥੋੜੇ ਸਰਪੰਚ ਸਾਹਿਬ ਦਾ ਹਾਂ ਜੀ ਤੇ ਉਹਨਾਂ ਨੇ ਮੈਨੂੰ ਜਦੋਂ ਦੱਸਿਆ ਵੀ ਪਾਣੀ ਦੀਆਂ ਪ੍ਰੋਬਲਮ ਜ਼ਿਆਦਾ ਆ ਗਈ ਤੇ ਮੈਂ ਆਈ ਇੱਥੇ ਜਦੋਂ ਮੈਂ ਦੇਖਿਆ ਵਾਕਈ ਅੱਧਾ ਦਾ ਕਿੱਲਾ ਪਾਣੀ ਦੀਆਂ ਉਹ ਨੋਚਾਂ ਤੋੜ ਕੇ ਪਾਣੀ ਵਹਾ ਦੇ ਨਾਲ ਜ਼ਿਆਦਾ ਹੁਣ 100 ਮੀਟਰ ਤੇ ਘਰ ਰਹਿ ਗਏ ਜਿਹੜਾ ਆਪਾਂ ਰਿਸਕ ਦੇ ਘੇਰੇ ਥੱਲੇ ਧਾਰੇ ਥੱਲੇ ਆ ਗਈ ਮੈਂ ਜਦੋਂ ਆਈ ਮੈਂ ਇੱਥੇ ਦੇ ਆ ਬਣ ਵਿਭਾਗ ਜਲੰਧਰ ਦਾ ਏਰੀਆ ਮੈਂ ਇੱਥੇ ਦੇ ਐਸ.ਆਰ.ਓ. ਸਾਹਿਬ ਨਾਲ ਗੱਲ ਕੀਤੀ ਉਹ ਕਹਿੰਦੇ ਮੈਂ ਹੁਣੇ ਹੀ ਪ੍ਰਸ਼ਾਸਨ ਇੱਥੇ ਭੇਜਦਾ ਮੈਂ ਆਪਣੇ ਐਸ.ਡੀ.ਐਮ. ਸਾਹਿਬ ਨੂੰ ਤੇ ਏ.ਡੀ.ਸੀ. ਸਾਹਿਬ ਨੂੰ ਜਿਹੜੇ ਆਪਣੇ ਫਲੱਡ ਕੰਟਰੋਲਰ ਲੱਗੇ ਹੋਏ ਆ ਤੇ ਡੀ.ਸੀ. ਸਾਹਿਬ ਨੂੰ ਇਮੀਡੀਏਟ ਜਾਣੂ ਕਰਵਾਇਆ ਸਾਰਾ ਪ੍ਰਸ਼ਾਸਨ ਜ਼ਰੂਰ ਹੁਣ ਚਿੰਤਤ ਹੈ ਵੀ ਜਲਦੀ ਤੋਂ ਜਲਦੀ ਇਹਨਾਂ ਦੀ ਇਸ ਮੁਸੀਬਤ ਦਾ ਹੱਲ ਕੱਢਿਆ ਜਾਵੇ ਮੈਂ ਤਾਂ ਸੱਚੇ ਪਾਤਸ਼ਾਹ ਇੱਕੋ ਹੀ ਗੱਲ ਕਰਦੀ ਆ ਵੀ ਦੁਆਰਾ ਦੁਆਰਾ ਦੁੱਖ ਨਾ ਦਿਖਣੇ ਪੈ। ਪਰ ਜ਼ਰੂਰ ਜਿਨ੍ਹਾਂ ਨੇ ਕਤਾਈ ਕੀਤੀ ਹੈ ਇਹਦੇ 'ਚ ਜਿਨ੍ਹਾਂ ਨੇ ਲੋਕਾਂ ਦੇ ਨਮੂ ਨਹੀਂ ਸੁਣਿਆ ਉਹਨਾਂ ਨੇ ਖਿਲਾਫ ਬਣਦੀ ਕਾਰਵਾਈ ਕੀਤੀ ਜਾਵੇ। ਹਾਂ ਜਿਵੇਂ ਵੀ ਜਿਵੇਂ ਕੱਲ ਦਾ ਇਹ ਹੋਇਆ ਜੇ ਵਾਜ ਦੀਵੇ ਕੱਲ ਨੂੰ ਪ੍ਰਸ਼ਾਸਨ ਆ ਜਾਂਦਾ ਡੇਂਜ ਭੌਗਲੇ ਜਿਹੜੀ ਲੋਕਾਂ ਦੀ ਜ਼ਮੀਨ ਬਰਦ ਹੋ ਗਈ ਦਰਿਆ ਦੇ ਵਿੱਚ ਅੱਧਾ-ਅੱਧਾ ਕੱਲਾ ਉਹ ਨੌਵਰੇ ਦੀ ਸਰਕਾਰ ਕੋਈ ਇਹਨਾਂ ਨੂੰ ਕੋਈ ਦੇਊਗੀ ਮੁਆਵਜ਼ਾ ਜ਼ਮੀਨ ਗੁਰ ਤੋਂ ਗਜ਼ਾਰੀ ਦੇ ਵੱਖਰੀ ਗੱਲ ਹੈ ਜੀ ਜ਼ਮੀਨਾਂ ਬਰਤੋ ਕੇਂਦਰਿਆ ਦੇ ਵਿੱਚ ਜਿਹੜੀ ਅਗਲੀ ਅਗਲਾ ਗੱਲ ਮੈਂ ਤੁਹਾਨੂੰ ਦੱਸਣਾ ਚਾਹੁੰਦੀ ਆ ਅਗਲੇ 5-7 ਦਿਨ ਦੇ ਵਿੱਚ ਵਿੱਚ ਅਸੀਂ 16 ਮੈਂਬਰੀ ਟੀਮ ਬਣਾਈ ਹੈ ਜਿਹਨੇ ਹਰ ਪਿੰਡ ਜਾਣਾ ਹਾਂਜੀ ਅਗਲੇ 5-7 ਦਿਨਾਂ ਦੇ ਵਿੱਚ ਜੇ ਕਿਸੇ ਦਾ ਘਰ ਦਾ ਕੋਈ ਖਰਾਬਾ ਹੋਇਆ ਜੇ ਕਿਸਦਾ ਘਟਕਿਆ ਜਾਂ ਕਿਸਦਾ ਫਸਲ ਦਾ ਖਰਾਬਾ ਜਾਂ ਕਿਸੇ ਦੇ ਪਸ਼ੂ ਨੂੰ ਕੋਈ ਬਿਮਾਰੀ ਦੀ ਪੈ ਗਈ ਜਾਂ ਕਿਸੇ ਇਨਸਾਨ ਨੂੰ ਬਿਮਾਰੀ ਪੈ ਗਈ ਸਾਡੇ ਸੀਐਮ ਸਾਹਿਬ ਦੀ ਹਦਾਇਤ ਆ ਬੇ ਘਰ ਘਰ ਜਾ ਕੇ ਚੈੱਕ ਕੀਤਾ ਜਾਵੇ ਤਾਂ ਕਿ ਕਿਸੇ ਨੂੰ ਜੇ ਐਸਸੀ ਪ੍ਰੋਬਲਮ ਆਵੇ ਕੋਈ ਸਾਡੇ ਤੱਕ ਨਹੀਂ ਪਹੁੰਚ ਸਕਿਆ ਤੇ ਸਰਕਾਰ ਦੇ ਨਾਤੇ ਅਸੀਂ ਉਹਨਾਂ ਦੇ ਘਰਾਂ ਤੱਕ ਪਹੁੰਚਣਾ ਅਗਲੇ ਕੱਲ ਤੋਂ ਸ਼ੁਰੂ ਹੋ ਜਾਣਾ ਪ੍ਰੋਗਰਾਮ ਪਿੰਡਾਂ ਸ਼ਹਿਰਾਂ ਚ ਹਰ ਘਰ ਹਰ ਬਾਟ ਚ ਸਾਡੀਆਂ ਟੀਮਾਂ ਜਾਣਗੀਆਂ ਡਿਊਟੀ ਲੱਗੇਗੀ ਇਥੇ ਦੀਆਂ ਲੋਕਲ ਟੀਮਾਂ ਦੀ ਨਾਲ ਸਾਡਾ ਸਫਾਈ ਅਭਿਆਨ ਚੱਲ ਰਿਹਾ ਜਿੱਥੇ ਸਾਨੂੰ ਰੋਡ ਪਈ ਆਪ ਕੰਮ ਕਰਨ ਲਈ ਹੱਥੀਂ ਕੰਮ ਕਰਨ ਲਈ ਅਸੀਂ ਸਾਡੇ ਹੱਥਾਂ ਚ ਕੋਈ ਐਸੀ ਗੱਲ ਨਹੀਂ ਹੈ ਬਈ ਜਿੱਥੇ ਸਾਨੂੰ ਮਿੱਟੀ ਤੋਂ ਡਰ ਲੱਗਦਾ ਜਾਂ ਕਿਸੇ ਚੀਜ਼ ਤੋਂ ਗੰਦਗੀ ਤੋਂ ਡਰ ਲੱਗਦਾ ਮੈਂ ਤਾਂ ਪਿਛਲੀ ਵਾਰ ਵੀ ਇਹਨਾਂ ਦੇ ਵਿੱਚ ਹੀ ਲੋਕਾਂ ਦੇ ਵਿੱਚ ਉਮਈ ਤੁਰੀ ਫਿਰਦੀ ਰਹੀ ਹੁਣ ਵੀ ਅਸੀਂ ਭੈਣਾ ਲੜ ਕੇ ਉਸੇ ਤਰ੍ਹਾਂ ਆਪਣੇ ਪਿੰਡ ਨੂੰ ਮੁੜ ਕੇ ਇੱਕ ਵਾਰੀ ਫੇਰ ਉਸੇ ਤਰ੍ਹਾਂ ਬਹਾਲ ਕਰਕੇ ਰੰਗਲਾ ਪੰਜਾਬ ਇੱਕ ਬੀਬੀ ਜੇ ਕਿ ਇਹ ਹੋਰ ਤਾਂ ਕੋਈ ਆਇਆ ਨਹੀਂ ਜਿੰਨਾਂ ਕੋਲ ਇੱਕ ਜੰਗਲਾਤ ਵਾਦਾ ਗਾਰਡ ਸੀਗਾ ਉਹ ਦਾਦੇ ਵੀ ਕਹਿੰਦੇ ਵੀ ਇਹ ਸਾਡੇ ਉੱਤੇ ਹੀ ਖੜਾ ਰਿਹਾ ਵੀ ਆਹ ਨਾ ਵੱਡੋ ਆਹ ਨਾ ਵੱਡੋ ਆਹ ਨਾ ਵੱਡੋ ਇਹਨਾਂ ਨੂੰ ਮਤਲਬ ਪਰੇਸ਼ਾਨ ਕਰਦਾ ਸਾਰੀ ਦਿਹਰੀ ਹੋਇਆ ਦੁੱਖ ਦੀ ਘੜੀ ਦੇ ਵਿੱਚ ਜਦੋਂ ਇਨਸਾਨ ਦੀ ਜਾਨ ਹੀ ਜਾ ਰਹੀ ਹੋਵੇ इवन ਸਾਡੇ ਵਿਭਾਗ ਵੱਲੋਂ ਸਾਡੇ ਪ੍ਰਸ਼ਾਸਨ ਵੱਲੋਂ ਖੁਦ ਸੀਐਮ ਸਾਹਿਬ ਵੱਲੋਂ ਇਹ ਹਦਾਇਤਾਂ ਵੀ ਨੇੜੇ ਤੇੜੇ ਦੇ ਜਿਹੜੇ ਦਰਕ ਲੱਗਦੇ ਆ ਤੁਹਾਨੂੰ ਵੱਢ ਕੇ ਪਾ ਲਓ ਪਰ ਜੇ ਕਿਸੇ ਨੇ ਰੋਕਿਆ ਜਾਂ ਉਹਦੀ ਕਰਕੇ ਨੁਕਸਾਨ ਹੋਇਆ ਉਹਦੀ ਉਹਦੀ ਗੱਲ ਤੇ ਮੈਂ ਇੱਕ ਜਰੂਰ ਇਸ ਤਰ੍ਹਾਂ ਇਨਸਾਫ ਕਰਕੇ ਐਕਸ਼ਨ ਲੈਵਾਂਗਾ ਠੀਕ ਥੈਂਕ ਯੂ ਬਹੁਤਾਂ ਜੀ ਅਖੀਰ ਦੀ ਮੌਕੇ ਤੇ ਤੁਸਾਂ ਬਹੁਤ ਬਰੀਦ ਜੀ